ਹਾਂਜੀ, ਇਨਕੁਆਇਰੀ ਹੋ ਗਈ ਜੀ।
ਅੱਛਾ, ਕੀ ਹੈ ਇਹਨਾਂ ਦਾ ਫਾਰਮ ਹੈਗੇ?
ਭਾਜੀ ਫਾਰਮ ਹੈਗੇ ਆ।
ਲਿਆ ਫਾਰਮ। ਤੁਹਾਡੀ ਘਰ ਦੀ ਇਨਕੁਆਰੀ ਕਿੱਦਣ ਫਾਰਮ ਭਰਿਆ ਤੁਸੀਂ?
ਪਿਛਲੇ ਮਹੀਨੇ ਦੇ ਕੇ ਗਈ ਸੀ।
ਪਿਛਲੇ ਮਹੀਨੇ ਭਰਿਆ। ਲਿਆ ਫਾਰਮ।
ਪਿਛਲੇ ਭਰੇ ਦੋ ਵਾਰ। ਹਾਂਜੀ, ਪਿਛਲੇ ਤੋਂ ਪਿਛਲੇ ਦੇ ਕੇ ਗਈ ਸੀ ਮੈਂ।
ਅੱਛਾ ਜੀ, ਤੁਹਾਡਾ ਕਿੱਥੋਂ ਤੁਹਾਨੂੰ ਲੱਗਾ ਹੈ?
ਮੇਰੇ ਤਾਂ ਹਾਸਲ ਤੋਂ। ਹਾਂਜੀ, ਸਾਨੂੰ ਲੱਗਾ।
ਤੁਹਾਨੂੰ ਲੱਗਾ ਹੈ।
ਹਾਂਜੀ, ਅਧੀਨ ਨਹੀਂ ਮੰਨਣਾ ਚਾਹੁੰਦਾ।
ਲਿਆਈ ਫਾਰਮ। ਤੁਹਾਡੀ ਕੱਲ ਦੀ ਇਨਕੁਆਰੀ ਮੁੰਡਾ ਕਰਿਆ ਆ, ਦੇਖਦੇ ਆ ਕਿੱਦਾਂ ਪਾਸ ਹੈ ਇਨਕੁਆਰੀ, ਕਿੱਦਾਂ ਨਹੀਂ।
ਕਾਕੇ ਭਾਈ ਨੂੰ ਫੋਟੋਆਂ ਪਾਈਆਂ।
ਅੱਛਾ ਜੀ, ਤੁਹਾਡੀ ਇਨਕੁਆਰੀ ਨਹੀਂ ਪਾਸ ਹੋਈ ਜੀ ਤੇ ਕਿਉਂਕਿ
ਇਹਨਾਂ ਨੂੰ ਪੰਜ ਛੇ ਮਹੀਨੇ ਪਹਿਲੇ ਮਿਲਿਆ ਵੀ ਆ ਤੇ ਦੁਬਾਰਾ ਇਨਕੁਆਇਰੀ ਹੋਈ ਸੀ, ਕੱਟ ਹੋ ਗਿਆ।
ਅੱਛਾ ਕੱਟ ਹੋ ਗਿਆ। ਕੀ ਇਹਨਾਂ ਦੀ ਪਾਈ ਗਈ?
ਯਾਨੀ ਕਿ ਵਾਸ਼ਿੰਗ ਮਸ਼ੀਨ ਵਗੈਰਾ ਹੈਗੀ, ਹਰ ਇੱਕ ਫੈਸਿਲਿਟੀ ਹੈਗੀ ਆ, ਵਧੀਆ ਡਬਲ ਸਟੋਰੀ ਬਣਿਆ ਹੋਇਆ।
ਡਬਲ ਸਟੋਰੀ ਤੁਹਾਡੇ ਮਕਾਨ ਬਣਿਆ ਪਿਆ ਜੀ। ਤੁਹਾਡਾ ਪੁੱਤਰ ਅਠਾਰਾਂ ਸਾਲ ਦਾ ਹੋ ਚੁੱਕਾ ਜੀ, ਸਭ ਤੋਂ ਵੱਡੀ ਗੱਲ ਆ।
ਭਾਜੀ, ਮਕਾਨ ਤਾਂ ਡੈਡੀ ਨੇ ਬਣਾਏ ਆ, ਮੇਰਾ ਬੰਦਾ ਦਿਹਾੜੀਦਾਰ ਸੀ।
ਹਾਂਜੀ, ਤੁਹਾਡਾ ਪੁੱਤ ਅਠਾਰਾਂ ਸਾਲ ਤੋਂ ਉੱਪਰ ਜਦੋਂ ਹੋ ਜਾਂਦਾ ਨਾ ਜੀ, ਉਹ ਨਹੀਂ ਕਰਦੇ ਆ ਫੜੋ, ਉਹਦਾ ਬਣਦਾ ਨਹੀਂ ਹੈਗਾ।
ਭਾਜੀ, ਉਦਾਂ ਮੇਰਾ ਤਾਂ ਤੁਹਾਡੇ ਸਾਹਮਣੇ ਬੱਚਾ ਹੀ ਆ, ਤੁਸੀਂ ਆਉਣਾ ਹੀ ਆ।
ਨਹੀਂ ਪਤਾ ਗੱਲ ਕੀ ਹੈ, ਜਦੋਂ ਆਪਾਂ ਬੱਚੇ ਵੱਡੇ ਹੋ ਜਾਂਦੇ ਨਾ, ਉਹ ਨਹੀਂ ਲਾਉਂਦੇ ਭੈਣੇ, ਮਜਬੂਰੀ ਹੈ,
ਉਹੀ ਤਾਂ ਉਹ ਮੈਂ ਦੱਸਤਾ।
ਭਾਜੀ, ਨਹੀਂ, ਤੁਸੀਂ ਮੈਨੂੰ ਆਪ ਕਿਹਾ ਸੀ, ਤੁਸੀਂ ਮੈਨੂੰ ਕਹਿੰਦੇ ਸੀਗੇ ਵੀ ਕੋਈ ਨਹੀਂ, ਸਾਲ ਦੋ ਸਾਲ ਲਈ ਲਾ ਲੈਂਦੇ, ਬੱਚਾ ਵੱ- ਜਦੋਂ ਕਮਾਉਣ ਲੱਗ ਪਊਗਾ ਫਿਰ ਅਸੀਂ ਬੰਦ ਕਰ ਦਾਂਗੇ।
ਮਜਬੂਰੀ ਆ। ਤਿੰਨ ਨਹੀਂ ਤੁਹਾਨੂੰ ਹੋਰ ਕਿਹੜਾ
ਤੁਸੀਂ ਖੁਦ ਮੈਨੂੰ ਕਹੀ ਸੀ ਮੈਨੂੰ।
ਬੱਚਾ ਭੈਣੇ, ਬੱਚਾ ਭੈਣੇ ਅਠਾਰਾਂ ਸਾਲ ਦਾ ਹੋ ਚੁੱਕਾ। ਜਦੋਂ ਅਠਾਰਾਂ ਸਾਲ ਚ ਦਾਖਲ ਹੋ ਗਿਆ ਨਾ ਬੱਚਾ, ਉਹ ਬਾਲਕ ਹੋ ਗਿਆ, ਉਹਦੀ ਮਜਬੂਰੀ ਆ। ਸਾਡੀ ਭੈਣੇ ਮਜਬੂਰੀ ਆ। ਅਸੀਂ ਆਹ ਦੇਖੋ ਕਿੰਨੇ ਸਾਡੇ ਕੋਲ ਨੌ ਸੌ ਫਾਰਮ ਜਿਹੜਾ ਪੈਂਡਿੰਗ ਪਿਆ ਹੋਇਆ ਆ, ਜਿਹੜਾ ਤਕਰੀਬਨ ਦੋ ਤਿੰਨ ਸਾਲ ਹੋ ਚੁੱਕੇ, ਜਿਹੜੇ ਬਿਲਕੁਲ ਲੋੜਵੰਦ ਪਰਿਵਾਰ ਪਏ ਆ। ਹਾਂਜੀ, ਮਕਾਨ ਵੀ ਤੁਹਾਡਾ ਬਣਿਆ ਆ।
ਇਹਨਾਂ ਦਾ ਨਹੀਂ ਗਾ, ਦੋ ਦੁਕਾਨਾਂ ਵੀ ਆ ਮੂਹਰੇ, ਪੰਦਰਾਂ ਪੰਦਰਾਂ ਲੱਖ
ਇਹ ਇਹ ਕਿਹਦਾ,
ਭਾਜੀ ਉਹ ਤਾਂ ਵੇਚ
ਰੁਪਏ ਦੀਆਂ।
ਇਹ ਕਿਹਦਾ, ਇਹ ਕਿਹਦਾ?
ਇਹ ਆਏ ਨਹੀਂ, ਇਹਨਾਂ ਨੂੰ ਮਨਾ ਕਰਤਾ।
ਭਾਜੀ ਉਹ ਤਾਂ ਵੇਚ ਚੁੱਕੇ ਸਾਡੀ ਦੁਕਾਨ।
ਅੱਛਾ, ਇਹ ਵੀ ਤੁਹਾਡੇ ਦੋ ਉਹਨਾਂ ਦੇ, ਤੁਹਾਡੇ ਉਹ ਤੁਹਾਡੇ ਦੇ ਨਾਲ
ਇਹ ਹੈਗੇ ਭਾਜੀ ਉੱਥੋਂ ਦੂਜੇ ਟਾਂਡੇ ਤੋਂ।
ਹਾਂਜੀ ਹਾਂਜੀ, ਇਹ ਹੀ ਆ ਮੇਰਾ ਭਾਜੀ।
ਆਹ ਤੁਹਾਡਾ ਜੀ, ਤੁਹਾਡਾ ਨਾ ਆਹ ਤਾਂ ਫੇਰ ਇਹੀ ਹੈ ਨਾ।
ਹਾਂਜੀ ਹਾਂਜੀ।
ਸਕੂਟਰ ਵੀ ਹੈਗਾ, ਸਕੂਟਰੀ ਹੈਗੀ,
ਸਕੂਟਰ ਤਾਂ ਨਹੀਂ ਭਾਜੀ, ਉਹ ਤਾਂ ਖਰਾਬ ਆ, ਡੈਡ ਆ ਨਾ।
ਸਕੂਟਰੀ ਹੈਗੀ ਹੈ ਨਾ।
ਸਕੂਟਰੀ ਹੈ ਹੀ ਨਹੀਂ, ਕੁਛ ਵੀ ਨਹੀਂ ਗਾ।
ਦੋ ਦੁਕਾਨਾਂ ਤੁਹਾਡੇ ਮੂਹਰੇ ਬਣੀਆਂ।
ਨਹੀਂ, ਉਹ ਸਾਡੀਆਂ ਨਹੀਂ ਭਾਈ,
ਇਹਨਾਂ ਦਾ ਨਹੀਂ ਹੈ
ਅੱਛਾ,
ਵੇਚ
ਦੁਕਾਨਾਂ ਵਾਲਾ, ਇਹਨਾਂ ਦਾ ਨਹੀਂ ਗਾ ਮੈਂ ਕਹਿਣ ਦਿਆਂ ਆ ਆ
ਦੁਕਾਨਾਂ ਵਾਲਾ ਹੈ।
ਦੁਕਾਨ ਤਾਂ ਵੇਚ,
ਮਨਦੀਪ ਕੌਰ ਦਾ ਦੁਕਾਨਾਂ ਵਾਲਾ।
ਅੱਛਾ, ਦੁਕਾਨਾਂ, ਠੀਕ ਆ।
ਉਹ ਤਾਂ ਘਰ ਵਾਲੇ ਨੇ ਵੇਚ ਦਿੱਤੀਆਂ ਨਾ।
ਹੁਣ ਇੱਕ ਟਾਂਡੇ ਤੋਂ ਭਰ ਕੇ ਉਹਨਾਂ ਦੀ ਮੂਹਰੇ ਦੁਕਾਨਾਂ ਹੈ। ਅਸੀਂ ਆ ਪੰਜ ਸ਼ਰਤਾਂ ਰੱਖੀਆਂ ਆ, ਦੇਖੋ ਇੱਕ ਮਿੰਟ। ਬਜ਼ੁਰਗ ਮਾਤਾਵਾਂ ਜਿਨ੍ਹਾਂ ਦਾ ਕੋਈ ਬੱਚਾ ਨਹੀਂ, ਆਮਦਨ ਦਾ ਕੋਈ ਸਾਧਨ ਨਹੀਂ, ਬੁਢਾਪਾ ਪੈਨਸ਼ਨ ਤੋਂ ਇਲਾਵਾ ਹੋਰ ਕੋਈ ਪੈਨਸ਼ਨ ਨਾ ਲੱਗੀ ਹੋਵੇ, ਕੋਈ ਵੀ ਜ਼ਮੀਨ ਜਾਇਦਾਦ ਜਾਂ ਬੈਂਕ ਬੈਲੈਂਸ ਨਾ ਹੋਵੇ, ਘਰ ਵਿੱਚ ਮੋਟਰਸਾਈਕਲ ਸਕੂਟਰੀ ਨਾ ਹੋਵੇ, ਹੈਂਡੀਕੈਪ ਬੰਦਾ ਪੰਜਾਹ ਪਰਸੈਂਟ ਤੋਂ ਉੱਪਰ ਹੋਵੇ ਜਿਹਨੂੰ ਲਾਉਣਾ, ਕੋਈ ਜ਼ਮੀਨ ਜਾਇਦਾਦ, ਕੋਈ ਬੈਂਕ ਤੁਹਾਡਾ ਬੈਲੈਂਸ ਦਾ, ਤੁਹਾਡੀਆਂ ਅਕਾਊਂਟ ਸਟੇਟਮੈਂਟ ਦੀਆਂ ਦੇਖ ਕੇ ਨਾ ਮੁੰਡੇ ਨੇ ਲਾਇਆ ਹੋਵੇ।
ਭਾਜੀ, ਹੈ ਨਹੀਂ ਕੁਛ ਵੀ। ਬੱਚੇ ਛੋਟੇ ਪੜ੍ਹਦੇ ਆ, ਚੌਥੀ ਕਲਾਸ ਛੋਟਾ ਮੁੰਡਾ ਪੜ੍ਹਦਾ।
ਤੁਹਾਡਾ ਜੀ
ਮੈਂ ਫਾਰਮ ਭਾਜੀ ਭਰੇ ਆ ਚਲਾ ਨਹੀਂ, ਮੇਰਾ ਹੈ ਨਹੀਂ।
ਕਿਹੜਾ ਜੀ? ਆ ਜਿਹੜਾ ਤਾਂ ਇਹਨਾਂ ਦਾ ਫਾਰਮ ਕਿੱਥੋਂ ਆਇਆ? ਇਹਨਾਂ ਹੋਈ ਇਨਕੁਆਰੀ?
ਇਹਨਾਂ ਦਾ ਲੱਗ ਗਿਆ ਜੀ। ਇਹਨਾਂ ਦਾ ਇੱਕ ਬੇਟਾ ਖੁੱਡੇ ਤੋਂ,
ਕਿਹੜੇ ਪਿੰਡੋਂ?
ਗੰਬੋ ਵਾਲਾ ਭਾਜੀ।
ਅੱਛਾ ਜੀ, ਅੱਛਾ, ਕੀ ਹੈ ਘਰ ਦੇ ਵਿੱਚ ਇਹਨਾਂ ਦਾ?
ਗੱਬੋਵਾਲ ਤੋਂ, ਖੁੱਡੇ ਤੋਂ। ਤੇਰਾਂ ਸਾਲ ਦਾ ਇੱਕ ਬੇਟਾ ਹੀ ਆ ਜੀ ਇਕੱਲਾ।
ਬੇਟਾ ਹੀ ਆ ਭਾਜੀ ਮੇਰਾ ਇਹ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ।
ਦੋ ਸਾਲ ਹੋ ਗਏ ਮੇਰੇ ਘਰ ਵਾਲੇ ਨੂੰ
ਘਰ ਵਾਲੇ ਦੇ ਕੀ ਕੰਮ ਕਰਦੇ ਸੀ ਉਹ?
ਕੁਛ ਨਹੀਂ, ਦਿਹਾੜੀਦਾਰ ਹੀ ਸੀ ਭਾਜੀ।
ਅੱਛਾ ਜੀ, ਕਮਾਈ ਦਾ ਕੋਈ ਸਾਧਨ ਨਹੀਂ ਤੁਹਾਡਾ।
ਨਹੀਂ ਹੈ ਨਹੀਂ।
ਇਹ ਪਾਸ ਹੋਇਆ ਤੇ ਐਵੇਂ ਪਰਿਵਾਰਾਂ ਨੂੰ ਜਿਹੜਾ ਇਹ ਰਾਸ਼ਨ ਹਰੇਕ ਮਹੀਨੇ ਚਾਰ ਸੌ ਦੇ ਲਗਭਗ ਲੋੜਵੰਦ ਪਰਿਵਾਰਾਂ ਦੇ ਲਗਭਗ ਜਿਹੜਾ ਦਿੱਤਾ ਜਾਂਦਾ।
ਤੇ ਮੁੜ ਕੇ ਆਈ ਨਹੀਂ, ਮੈਂ
ਅੱਜ ਅਠਾਨਵਾਂ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਜਿਹੜਾ ਅੱਜ ਕੀਤਾ ਜਾ ਰਿਹਾ।
ਭਾਜੀ, ਮੈਂ ਵੀ ਭਰਿਆ ਸੀ ਫਾਰਮ ਜਨਵਰੀ ਮਹੀਨੇ ਭਰਿਆ, ਜਨਵਰੀ ਮਹੀਨੇ ਭਰਿਆ ਸੀ।
ਹਾਂਜੀ, ਭਰਿਆ ਸੀ ਫਾਰਮ? ਕਿਹੜੇ ਪਿੰਡੋਂ?
ਹਾਂਜੀ, ਇਹ ਜੋ ਝਿੰਗੜ ਕਲਾਂ ਦਾ ਤੁਸੀਂ।
ਹਾਂਜੀ, ਨਿਕਲ ਰਹੇ ਫਾਰਮ ਜੀ। ਤੇ ਸੰਗਤ ਜੀ, ਅੱਜ ਅਠਾਨਵਾਂ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਜਿਹੜਾ ਅੱਜ ਉਹ ਕੀਤਾ ਜਾ ਰਿਹਾ।
ਬਹਿੰਦਾ ਨਹੀਂ ਚੰਗਾ ਤੇ
ਤਕਰੀਬਨ ਇੱਕ ਘੰਟੇ ਦੇ ਵਿੱਚ ਸਟਾਰਟ ਹੋ ਜਾਊਗਾ। ਰਾਸ਼ਨ ਇੱਥੇ ਭਰਾਈ ਕਰਕੇ ਜਿਹੜਾ ਸੇਵਾ ਘਰ ਚੋਂ ਲੈ ਆਈਦਾ। ਹੁਣ ਜਿਹੜਾ ਇੱਥੇ ਦਫ਼ਤਰ ਜਿਹੜਾ ਆਪਣਾ ਕੱਲ ਜਿਹੜਾ ਲੈਂਟਰ ਪੈ ਗਿਆ ਸੰਗਤ ਜੀ, ਜਲਦ ਹੀ ਸੌਵਾਂ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਕਰਨ ਜਾ ਰਹੇ ਹਾਂ। ਤੇ ਸਾਡਾ ਜਿਵੇਂ ਪੰਜਾਹਵਾਂ ਰਾਸ਼ਨ ਵੰਡ ਸਮਾਗਮ ਹੋਇਆ ਸੀ, ਕਿਰਾਏ ਦੀ ਜਗ੍ਹਾ ਤੇ ਕੀਤਾ ਸੀ ਤੇ ਉੱਥੇ ਗੁਰੂ ਸਾਹਿਬ ਦੇ ਚਰਨ ਪਵਾਏ ਸੀ ਪੰਜਾਹਵੇਂ ਰਾਸ਼ਨ ਵੰਡ ਸਮਾਗਮ ਤੇ। ਹੁਣ ਸੌਵਾਂ ਰਾਸ਼ਨ ਵੰਡ ਸਮਾਗਮ ਆ, ਅਸੀਂ ਉਦੋਂ ਅਰਦਾਸ ਬੇਨਤੀ ਕੀਤੀ ਸੀ, ਗੁਰੂ ਸਾਹਿਬ ਸਾਡੀ ਆਪਣੀ ਸੰਸਥਾ ਦੀ ਕੋਈ ਜਗ੍ਹਾ ਹੋਵੇ ਗੜ੍ਹਦੀਵਾਲਾ ਦੇ ਵਿੱਚ, ਜਿੱਥੇ ਅਸੀਂ ਆਪਣੀ ਉੱਥੇ ਜਗ੍ਹਾ ਦੇ ਵਿੱਚ ਕਰੀਏ। ਤੇ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਾਬਾ ਦੀਪ ਸਿੰਘ ਜੀ ਨੇ, ਤੇ ਜਿਹੜੀ ਆਪਣੀ ਜਗ੍ਹਾ ਸਾਡੀ ਕੱਲ ਜਿਹੜਾ ਲੈਂਟਰ ਪੈ ਚੁੱਕਾ ਆ, ਹੁਣ ਅਠਾਨਵੇਂ ਦੋ ਮਹੀਨੇ ਦੇ ਵਿੱਚ ਪ੍ਰੋਪਰ ਤਿਆਰ ਕਰਕੇ ਅਸੀਂ ਗੁਰੂ ਸਾਹਿਬ ਦੇ ਚਰਨ ਪਵਾਵਾਂਗੇ, ਅਖੰਡ ਪਾਠ ਸਾਹਿਬ ਆਰੰਭ ਕਰਾਂਗੇ ਤੇ ਜਿੱਥੇ ਇੱਥੇ ਰਾਸ਼ਨ ਵੰਡ ਸਮਾਗਮ ਜਿਹੜਾ ਹੋਇਆ ਕਰੂਗਾ, ਨਾਲ ਐਂਬੂਲੈਂਸਾਂ ਜਿਹੜੀਆਂ ਇੱਥੇ ਚਲਾਈਆਂ ਜਾਇਆ ਕਰਨਗੀਆਂ, ਕਿਉਂਕਿ ਐਂਬੂਲੈਂਸਾਂ ਜਦੋਂ ਕੋਈ ਐਕਸੀਡੈਂਟ ਹੁੰਦਾ, ਕੁਝ ਵੀ ਹੁੰਦਾ ਤੇ ਗੋਰਾ ਆਸਰਾ ਸੇਵਾ ਘਰ ਚੋਂ ਐਂਬੂਲੈਂਸਾਂ ਆਉਂਦੀਆਂ ਸੀ। ਹੁਣ ਐਂਬੂਲੈਂਸਾਂ ਜਿਹੜੀਆਂ ਇੱਥੇ ਖੜੀਆਂ ਕਰਾਂਗੇ, ਕੋਈ ਵੀ ਐਕਸੀਡੈਂਟ ਹੋਵੇ ਜਾਂ ਕੁਝ ਵੀ ਕਿਸੇ ਨੂੰ ਲੋੜ ਆ, ਉਹ ਐਂਬੂਲੈਂਸ ਇੱਥੋਂ ਜਾਇਆ ਕਰੂਗੀ। ਤਾਂ ਕਰਕੇ ਅਸੀਂ ਇੱਥੇ ਇੱਥੇ ਸਾਡੀ ਆਪਣੀ ਟੀਮ, ਪੱਕੀ ਟੀਮ ਬੈਠਿਆ ਕਰੂਗੀ। ਤੇ ਇਹ ਜਿਹੜਾ ਹਾਲ ਬਕਾਇਦਾ ਬਣਾਏ ਆ, ਕਿਸੇ ਨੇ ਰਹਿਣਾ, ਕਿਸੇ ਨੇ ਰਿਹਾਇਸ਼, ਕਿਸੇ ਨੇ ਪ੍ਰਸ਼ਾਦਾ ਪਾਣੀ ਛਕਣਾ, ਚਾਹ ਪਾਣੀ ਛਕਣਾ, ਉਹ ਇਸ ਦਫ਼ਤਰ ਦੇ ਵਿੱਚ ਚੌਵੀ ਘੰਟੇ ਤਤਪਰ ਲੋਕਾਂ ਦੀਆਂ ਸਹੂਲਤਾਂ ਸੇਵਾਵਾਂ ਦੇ ਲਈ ਇੱਥੇ ਖੋਲ੍ਹਿਆ ਜਾਊਗਾ ਦਫ਼ਤਰ, ਪੱਕਾ ਖੋਲ੍ਹਿਆ ਜਾਊਗਾ। ਚੌਵੀ ਘੰਟੇ ਜਦੋਂ ਮਰਜ਼ੀ ਕੋਈ ਆਣ ਕੇ ਸਾਡੇ ਕੋਲ ਕੋਈ ਸੇਵਾਵਾਂ ਜਿਹੜੀਆਂ ਇੱਥੇ ਸੰਗਤਾਂ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਤੋਂ ਲੈ ਸਕਦਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਾਡੀ ਸਾਰੀ ਸੰਗਤ, ਐਨ ਆਰ I ਭਰਾਵਾਂ ਦਾ, ਖਾਸ ਕਰਕੇ ਜਿਹੜੇ ਭਰਾਵਾਂ ਵੀਰਾਂ ਦੇ ਸਹਿਯੋਗ ਨਾਲ ਇਹ ਸੰਸਥਾ ਚੱਲ ਰਹੀ ਆ। ਤੇ ਸਵਰਗਵਾਸੀ ਮਾਸਟਰ ਗੁਰਿੰਦਰਜੀਤ ਸਿੰਘ ਜਿਨ੍ਹਾਂ ਨੇ ਇਹ ਜਗ੍ਹਾ ਜਿਹੜੀ ਦਾਨ ਦਿੱਤੀ ਤੇ ਉਸੇ ਦਾਨ ਦਿੱਤੀ ਜਗ੍ਹਾ ਦੇ ਵਿੱਚ ਜਿਹੜਾ ਇਹ ਦਫ਼ਤਰ ਬਣਾਇਆ ਜਾ ਰਿਹਾ, ਬਸ ਬਣ ਗਿਆ, ਬਣ ਚੁੱਕਾ ਆ। ਇੱਧਰ ਕਮਰਾ ਜਿੱਥੇ ਜਿਹੜੇ ਕੋਈ ਐਂਬੂਲੈਂਸ ਵੀਰ ਨੇ ਚਲਾਉਣੀ ਆ, ਉਹ ਉਹ ਇੱਥੇ ਆ ਕਮਰਾ ਉਹਦੇ ਲਈ ਬਣਾ ਦਿੱਤਾ ਗਿਆ, ਰਿਹਾਇਸ਼ ਬਣਾ ਦਿੱਤੀ ਗਈ। ਤੇ ਇਹ ਫਾਇਰ ਬ੍ਰਿਗੇਡ ਜਿਵੇਂ ਕੋਈ ਅੱਗ ਲੱਗਦੀ ਆ, ਕੋਈ ਕੁਛ ਵੀ, ਇਹਦੇ ਨਾਲ ਟੈਂਕਰ ਆ, ਬਹੁਤ ਵੱਡਾ ਪ੍ਰੈਸ਼ਰ ਹੈ ਇਹਦੇ ਨਾਲ ਅੱਗ ਬੁਝਾਉਣ ਦੇ ਲਈ। ਪੈਂਹਠ ਸੌ ਲੀਟਰ ਦੀ ਟੈਂਕੀ ਜਿਹੜੀ ਟਰੈਕਟਰ ਬਕਾਇਦਾ ਇੱਥੇ ਅਵੇਲੇਬਲ ਰਿਹਾ ਕਰਨਗੇ, ਸ਼ਬ ਵਾਹਨ ਇੱਥੇ ਅਵੇਲੇਬਲ ਰਿਹਾ ਕਰੂ। ਤੇ ਲੋਕ।